ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਅੱਜ ਜੋ ਕਿ ਗ੍ਰਾਮ ਸਭਾ ਇਜਲਾਸ ਰੱਖਿਆ ਗਿਆ ਪਿੰਡ ਦੀ ਧਰਮਸ਼ਾਲਾ ਵਿੱਚ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਤੇ ਸਾਡੇ ਸਾਰੇ ਪਿੰਡ ਦੇ ਸੂਝਵਾਨ ਆਏ ਨੇ ਤੇ ਪਹੁੰਚੇ ਨੇ। ਗ੍ਰਾਮ ਸਭਾ ਦਾ ਇਜਲਾਸ ਹੈ ਪਿੰਡ ਗਹਿਲ।
ਇਹਦਾ ਜੀ ਮੰਨ ਕੇ ਚੱਲੋ ਜਿਹੜਾ ਗ੍ਰਾਮ ਸਭਾ ਦਾ ਇਜਲਾਸ ਆ ਇਹਦੇ ਵਿੱਚ ਕੀ ਪ੍ਰੋਗਰਾਮ ਹੁੰਦਾ ਮੰਨ ਕੇ ਚੱਲੋ ਜੀ?
ਜੀ ਜੀ। ਇਹ ਜੀ ਪਿੰਡ ਦੇ ਵਿਕਾਸ ਲਈ, ਜੋ ਵੀ ਸਾਡੇ ਮਤਲਬ ਪਿੰਡ ਦੇ ਵਿਕਾਸ ਲਈ ਅਸੀਂ ਮੰਗ ਆ ਗਈ। ਪਿੰਡ ਦੇ ਮਤਲਬ ਪਿੰਡ ਦੀ ਮੰਗ ਆ, ਜਿਵੇਂ ਕਿ ਵੱਡੀਆਂ ਸਹੂਲਤਾਂ ਉਹ ਇੱਥੇ ਮਿਲਣਗੀਆਂ ਜੀ। ਤੇ ਅੱਜ ਜੋ ਮਤੇ ਦੇ ਵਿੱਚ ਲਿਖਿਆ ਗਿਆ ਉਹ ਨੇਪਰੇ ਚੜੂਗਾ ਕੰਮ।
ਠੀਕ ਆ ਜੀ। ਜਿਹੜਾ ਪਿੰਡ ਦੀ ਪੰਚਾਇਤ ਵੱਲੋਂ ਆਮ ਇਜਲਾਸ ਰੱਖਿਆ ਗਿਆ, ਉਹ ਡੋੜ ਬੱਤੀ ਵਾਲੀ ਧਰਮਸ਼ਾਲਾ ਦੇ ਵਿੱਚ ਰੱਖਿਆ ਗਿਆ ਤੇ ਬਕਾਇਦਾ ਜਿਹੜੇ ਅਫਸਰ ਮੌਕੇ ਤੇ ਪਹੁੰਚੇ ਹੋਏ ਨੇ ਤੇ ਦੇਖਦੇ ਆ ਕਿ ਪਿੰਡ ਵੱਲੋਂ ਜਾਂ ਲੋਕਾਂ ਵੱਲੋਂ ਕੀ ਮੰਗ ਰੱਖੀ ਜਾਂਦੀ ਆ, ਇਹ ਆਪਾਂ ਦੇਖਦੇ ਆ ਜੀ। ਜਿਹੜੀਆਂ ਜਿਹੜੀਆਂ ਵੀ ਲੋਕਾਂ ਦੀਆਂ ਮੰਗਾਂ ਨੇ, ਉਹ ਇਹਨਾਂ ਦੇ ਜਿਹੜੇ ਮੌਕੇ ਦੇ ਅਫਸਰ ਪਹੁੰਚੇ ਹੋਏ ਆ, ਉਹਨਾਂ ਨੂੰ ਦੱਸ ਰਹੇ ਨੇ ਤੇ ਕੁਝ ਮੰਗਾਂ ਜਿਹੜੀਆਂ ਲਿਖਤੀ ਰੂਪ ਵਿੱਚ ਆ, ਉਹ ਵੀ ਦਿਖਾ ਰਹੇ ਨੇ। ਤੇ ਬਾਕੀ ਆਪਾਂ ਹੋਰ ਵੀ ਕਰਾਂਗੇ ਗੱਲਬਾਤ, ਜਿਹੜੀਆਂ ਜਿਹੜੀਆਂ ਲੋਕਾਂ ਦੀਆਂ ਕੀ ਕੀ ਮੰਗਾਂ ਨੇ ਜੀ। ਹਾਂਜੀ ਵੀਰੇ, ਕਿਵੇਂ ਹੋ ਜੀ?
ਠੀਕ ਆ ਵੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ, ਤੁਹਾਨੂੰ ਕੀ ਲੱਗਦਾ ਵੀ ਪਿੰਡ ਦੇ ਵਿੱਚ ਜਿਹੜੀ ਕਮੀ ਲੱਗ ਰਹੀ ਆ ਵੀ ਆਹ ਆਹ ਚੀਜ਼ ਭਾਈ ਉਹ ਵੀ ਪੂਰੀ ਹੋਣੀ ਚਾਹੀਦੀ ਆ?
ਕਮੀ ਤਾਂ ਵੀਰ ਜੀ ਸਾਡੇ ਚਾਰ ਮੰਗਾਂ ਦਾ ਤਕਰੀਬਨ ਪੂਰੀਆਂ ਹੋ ਹੀ ਗਈਆਂ, ਪ੍ਰਸ਼ਾਸਨ ਨੇ ਕਰਤੀਆਂ, ਸਰਕਾਰ ਨੇ।
ਹਾਂਜੀ।
ਇੱਕ ਤਾਂ ਹੋ ਗਿਆ ਆਪਣਾ ਮਿੰਨੀ ਪੈਲਸ।
ਹਾਂਜੀ।
ਪਾਰਕ ਹੋ ਗਈ। ਤੇ ਛੱਪੜ ਦਾ ਨਵੀਨੀਕਰਨ ਹੋ ਗਿਆ। ਤੇ ਨਵੇਂ ਬੂਟੇ ਲਾਉਣੇ ਆ।
ਹਾਂਜੀ।
ਬਾਕੀ ਇਹ ਚੀਜ਼ਾਂ ਹੋ ਗਈਆਂ ਜਿਹੜੀਆਂ ਇਹਨਾਂ ਤੋਂ ਉਦੋਂ ਅਜੇ ਵੀ ਹਲੇ ਜਿਹੜੀਆਂ ਨਾਲੀਆਂ ਨੇ ਸਾਡੀਆਂ ਜਾਂ ਨਾਲੇ ਨੇ ਜਾਂ ਵਿੱਚ ਛੱਪੜ ਰਹਿੰਦੇ ਨੇ ਡੂੰਘਾਈ ਵਾਲੇ, ਨਵੀਨੀਕਰਨ ਵਾਲੇ, ਵੀ ਪੁਲੀਆਂ ਪਾਲੀਆਂ ਟੁੱਟੀਆਂ ਵੀਆਂ ਨੇ, ਟਰਾਲੀਆਂ ਟਰੂਲੀਆਂ ਲੰਘਦੀਆਂ ਨੇ, ਵੀ ਉਹਨਾਂ ਵੱਲ ਵੀ ਗੌਰ ਦਿੱਤੀ ਜਾਵੇ, ਗੌਰ ਕੀਤੀ ਜਾਵੇ ਤਾਂ ਜੋ ਪਿੰਡ ਦਾ ਵਿਕਾਸ ਵੀ ਹੋ ਸਕੇ ਤੇ ਦੇਖਣ ਨੂੰ ਸੋਹਣਾ ਵੀ ਲੱਗ ਸਕੇ। ਬੰਦਾ ਨਾ ਬੋਲੇ, ਕੰਮ ਬੋਲੇ ਬੰਦੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਸਾਡੇ ਜਿਹੜੇ ਦੋ ਕੰਮ ਨੇ ਇਹ ਪਾਸ ਹੋਏ ਨੇ, ਇੱਕ ਤਾਂ ਪਾਰਕ ਦਾ ਤੇ ਇੱਕ ਸਾਡਾ ਜਿਹੜਾ ਛੱਪੜ ਦਾ ਨਵੀਨੀਕਰਨ ਆ, ਇਹ ਪਾਸ ਆ ਗਿਆ।
ਕਿਹੜੇ ਛੱਪੜ ਦਾ ਜੀ?
ਇਹ ਜੀ ਜਿਹੜਾ ਸੋਨੀਆਣੇ।
ਠੀਕ ਆ ਜੀ।
ਬਾਕੀ ਜੀ ਜਿਹੜੇ ਮੁੱਦੇ ਹੈਗੇ, ਜਿਵੇਂ ਕਿ ਆਪਾਂ ਦਰਖਤ ਵਗੈਰਾ ਲਾਉਣੇ ਆ, ਇਹਨਾਂ ਨੂੰ ਬਚਾਉਣ ਲਈ ਜਾਲ ਵਗੈਰਾ ਲਾਇਆ ਜਾਊਗਾ।
ਜੀ।
ਕਿਉਂਕਿ ਪਸ਼ੂ ਆ ਜਿਹੜੇ, ਗੁੱਜਰਾਂ ਦੇ ਪਸ਼ੂ ਆ, ਉਹ ਆ ਕੇ ਉਹਨਾਂ ਬੂਟਿਆਂ ਨੂੰ ਤੋੜ ਜਾਂਦੇ ਆ। ਇੱਕ ਸਾਡੇ ਪਿੰਡ ਦੀ ਮੰਗ ਆ, ਆਪਣਾ ਕੋਈ ਮਿੰਨੀ ਪੈਲਸ ਵਗੈਰਾ ਦੀ ਮੰਗ ਹੈਗੀ ਆ ਜੀ।
ਕੋਈ ਛੋਟੇ ਪ੍ਰੋਗਰਾਮ ਕਰਨ ਵਾਸਤੇ।
ਪ੍ਰੋਗਰਾਮ ਕਰਨ ਲਈ ਜੀ, ਹਰੇਕ ਲਈ ਵਧੀਆ ਹੈਗਾ, ਕਿਤੇ ਦੂਰ ਜਾਣ ਨਾਲੋਂ ਅਸੀਂ ਜਿਹੜੇ ਪਿੰਡ ਦੇ ਆ, ਉਹ ਅਸੀਂ ਉੱਥੇ ਪ੍ਰੋਗਰਾਮ ਕਰ ਸਕਦੇ ਹਾਂ। ਉਹਦੀ ਇੱਕ ਮੰਗ ਰੱਖੀ ਗਈ ਆ, ਸੈਕਟਰੀ ਸਾਹਿਬ ਨੂੰ ਦੱਸਿਆ ਗਿਆ। ਤੇ ਬਾਕੀ ਜੀ ਹੋਰ ਵੀ ਕੰਮ ਹੈਗੇ ਜਿਹੜੇ।
ਜਿਹੜੀ ਇਹ ਮੀਟਿੰਗ ਹੈ, ਕਿੰਨੇ ਟਾਈਮ ਬਾਅਦ ਹੁੰਦੀ ਹੁੰਦੀ ਆ?
ਇਹ ਮੀਟਿੰਗ ਜੀ ਹੁਣ 4 ਮਹੀਨਿਆਂ ਬਾਅਦ ਕਰੀ ਹੈ ਜੀ।
ਹਰੇਕ 4 ਮਹੀਨੇ ਬਾਅਦ ਹੁੰਦੀ ਆ?
ਨਹੀਂ ਜੀ, ਪਹਿਲਾਂ ਕਰੀ ਸੀ, ਹੁਣ ਦੁਬਾਰਾ ਕਰੀ ਆ ਗ੍ਰਾਮ ਸਭਾ ਦੀ। ਪਹਿਲਾਂ ਅਸੀਂ ਰਵਿਦਾਸ ਭਗਤ ਦੇ ਗੁਰਦੁਆਰਾ ਸਾਹਿਬ ਕੋਲ ਕਰੀ ਸੀ।
ਜੀ।
ਤੇ ਸਾਰੇ ਆਪਣੇ ਇਕੱਠ ਹੋਏ ਸੀ। ਅੱਜ ਇਹ ਡੋਡ ਪੱਤੀ ਧਰਮਸ਼ਾਲਾ ਦੇ ਵਿੱਚ ਇਹ ਮੀਟਿੰਗ ਗ੍ਰਾਮ ਸਭਾ ਦੀ ਬੁਲਾਈ ਸੀ।